ਮੈਨੂੰ ਯਾਦ ਆ ਕਿ 1982 ਦੀ ਸ਼ਾਇਦ ਗੱਲ ਆ ਕਿ ਸਾਨੂੰ ਪਤਾ ਲੱਗਾ ਜੀ ਵੀ ਖਰੜ ਦੇ ਵਿੱਚ ਕੋਈ ਜ਼ਮੀਨ ਦੇ ਉੱਤੇ ਕਬਜ਼ਾ ਹੋ ਰਿਹਾ, ਬੜੀ prime ਲੈਂਡ ਹੈ, ਕੋਈ ਚੋਅ ਆ, ਚੋਅ ਦੇ ਨਾਲ ਲੈਂਡ ਆ। ਖਰੜ ਟੱਪਦਿਆਂ ਹੀ ਜਿਹੜੀ ਇੱਕ ਸੜਕ ਮੁੜ ਜਾਂਦੀ ਆ ਲੁਧਿਆਣੇ ਨੂੰ ਤੇ ਦੂਜੀ ਰੋਪੜ ਨੂੰ ਜਾਂਦੀ ਆ, ਉਹ ਬਿਲਕੁਲ ਚੋਅ ਦੇ ਨਾਲ ਕਰੀਬ 10-20 ਏਕੜ ਦੀ ਜ਼ਮੀਨ ਹੈ ਜਾਂ ਜ਼ਿਆਦਾ ਹੀ ਸੀ ਸ਼ਾਇਦ, ਉੱਤੇ ਕਬਜ਼ਾ ਹੋ ਰਿਹਾ ਵਾ। ਔਰ ਇਹ ਕਬਜ਼ਾ ਕਰਵਾ ਰਹੇ ਨੇ, ਸਾਨੂੰ ਉਦੋਂ ਦੱਸਿਆ ਗਿਆ ਕਿ ਦਰਬਾਰਾ ਸਿੰਘ। ਔਰ ਇਹ ਵਿਸਲ ਬਲੋਅਰ ਜਿਹੜਾ ਦੱਸਣ ਵਾਲਾ ਸੀਗਾ, ਉਹ ਇੱਕ ਮੰਤਰੀ ਸੀ, ਕਰਮ ਸਿੰਘ ਗਿੱਲ ਸ਼ਾਇਦ ਮੰਤਰੀ ਸੀਗੇ। ਸੋ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਉਹਨਾਂ ਨੂੰ ਪਤਾ ਸੀ ਵੀ ਮੈਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਵਾ ਝਿਜਕਦਾ ਨਹੀਂਗਾ। ਸੋ ਉਹਨਾਂ ਨੇ ਮੈਨੂੰ ਬੁਲਾ ਲਿਆ, ਇੱਕ ਸ਼ਾਇਦ ਅਜੀਤ ਦੇ ਕੋਰਸਪੋਂਡੈਂਟ ਹਰਕਮਲ ਸੀਗੇ, ਉਹਨਾਂ ਨੂੰ ਬੁਲਾ ਲਿਆ। ਉਹਨਾਂ ਕਿਹਾ ਵੀ ਆਪਾਂ ਉੱਥੇ ਚੱਲਣਾ ਵਾ। ਸੋ ਅਸੀਂ ਗੱਡੀ ਦੇ ਵਿੱਚ ਖਰੜ ਨੂੰ ਚਲੇ ਗਏ, ਕਰਮ ਸਿੰਘ ਵੀ ਨਾਲ, ਕਿਉਂਕਿ ਉਹ ਪੋਲੀਟੀਸ਼ੀਅਨ ਸੀ, ਉਹਨੇ ਆਪਣੀ ਬੰਦੂਕ, ਕਾਰ ਦੇ ਵਿੱਚ ਬੰਦੂਕ ਵੀ ਰੱਖੀ ਸੀਗੀ। ਸੋ ਅਸੀਂ ਉੱਥੇ ਗਏ ਤੇ ਉੱਥੇ ਝਗੜਾ ਹੋਣ ਨੂੰ ਪਵੇ। ਉਹ ਜਿਹੜੇ ਲੋਕੀ ਕਬਜ਼ਾ ਕਰ ਰਹੇ ਸੀ, ਉਹਨਾਂ ਦੇ ਉੱਥੇ ਗੁੰਡੇ ਵੀ ਸੀਗੇ, ਉੱਥੇ ਹੋਰ ਲੋਕੀ ਵੀ ਸੀ, ਉਹ ਸਾਡੇ ਮਗਰ ਪੈ ਗਏ। ਸੋ ਗੋਲੀ ਚੱਲਣ ਚੱਲਣ ਨੂੰ ਮਸਾਂ ਮਸਾਂ ਬਚੀ। ਖੈਰ, ਅਸੀਂ ਨਿਕਲ ਕੇ ਆਏ। ਅਗਲੇ ਦਿਨ ਰਿਪੋਰਟ ਛਪੀ, ਫੋਟੋਆਂ ਸੀ ਮੇਰੇ ਨਾਲ, ਕਿਉਂਕਿ ਇੰਡੀਅਨ ਐਕਸਪ੍ਰੈਸ ਦਾ ਰਿਪੋਰਟਰ ਸੀ, ਸਾਡਾ ਫੋਟੋਗ੍ਰਾਫਰ ਵੀ ਸੀ, ਜਾਂ ਸੁਦੇਸ਼ ਤਲਵਾਰ ਸੀਗੇ ਜਾਂ ਆਰਪੀ ਸ਼ਰਮਾ ਸੀ, ਫੋਟੋ ਵੀ ਛਪੀ। ਉਦੋਂ ਤੇ ਕੰਮ ਰੁਕ ਗਿਆ, ਲੇਕਿਨ ਫਾਈਨਲੀ ਮੈਨੂੰ ਪਤਾ ਲੱਗਾ ਕਿ ਉਹ ਕਬਜ਼ਾ ਉਹਨਾਂ ਨੇ ਕਰ ਲਿਆ। ਔਰ ਬਾਅਦ ਦੇ ਵਿੱਚ ਹੁਣ ਇਸ ਵੇਲੇ ਦੀ ਕੀ ਹਾਲਾਤ ਹੈ, ਇਸ ਵੇਲੇ ਕੀ ਸਿਚੁਏਸ਼ਨ ਹੈ, ਮੈਨੂੰ ਨਹੀਂ ਪਤਾ, ਲੇਕਿਨ ਇਹ ਵਿਵਾਦ ਬੜੇ ਸਾਲ ਚੱਲਦਾ ਰਿਹਾ।